ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਹੋਏ ਆ ਆਪਾਂ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ। ਤੇ ਪਹਿਲਾਂ ਕਰਾਵਾਂਗੇ ਤੁਹਾਡੇ ਦਰਸ਼ਨ ਫਾਰਮ 60 ਦੇ, 855, 5204 ਜੌਂਡੀਅਰ ਤੇ 960, 855। ਤੇ ਸਾਰਿਆਂ ਦੇ ਦਰਸ਼ਨ ਕਰਾਉਣੇ ਤੁਹਾਨੂੰ। ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ।
ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਤੇ ਸ਼ਰਮਾ ਜੀ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਕੀ ਹਾਲ ਚਾਲ ਹੈ?
ਹੋਰ
ਵਧੀਆ, ਤੂੰ ਸੁਣਾ?
ਯਾਰ, ਤੈਨੂੰ ਗਰਮੀ ਚ ਟੇਕ ਨਹੀਂ ਆਉਂਦੀ ਘਰੇ?
ਗਰਮੀ ਬਹੁਤ ਹੈ, ਚੜ੍ਹਦੀ ਕਲਾ ਹੈ ਹੁਣ ਤੂੰ ਜਮਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਅੱਜ ਬੁੱਧਵਾਰ ਆ ਬਾਈ, 10 ਤਰੀਕ ਆ, 7 ਮਹੀਨਾ 2024।
ਹਾਂਜੀ
ਤਲਵੰਡੀ ਸਾਹਿਬ ਮੰਡੀ ਲੱਗੀ ਹੈ ਬਾਈ, ਅੱਜ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਰੇਟ ਦੱਸਣ ਦਾ।
ਹਾਂਜੀ ਹਾਂਜੀ ਹਾਂਜੀ,
ਜਿਹੜਾ ਰੇਟ ਦੱਸਤਾ ਕੋਈ ਬੰਨਿਆ ਨਹੀਂ ਹੈਗਾ ਮੈਂ ਉਹਦੇ ਨਾਲ ਕਿ ਆਪਾਂ ਬੰਨ ਤੇ
ਠੀਕ ਹੈ ਜੀ, ਠੀਕ ਹੈ
ਵਾਧੇ ਤਾਂ ਹੈ ਹੀ ਨਹੀਂ, ਇਦੋਂ ਘੱਟ ਸਕਦਾ।
ਠੀਕ। ਫਾਰਮ 60, ਫਾਰਮ 60 ਬਾਰੇ ਦੱਸੋ।
ਠੀਕ ਹੈ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ। ਫਾਰਮ 60 2005 ਮਾਡਲ ਆ, ਪਿਛਲੇ ਹੈਗੇ ਬਾਈ 65 70 ਪੈਸੇ ਟਾਇਰ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ।
ਮੂਰ। ਹਾਂਜੀ,
2,45,000 ਬਾਹਲਾ
ਹਰਿਆਣਾ ਨੰਬਰ ਹੈ ਨਾ? ਹਰਿਆਣਾ ਨੰਬਰ ਆ ਸ਼ਰਮਾ ਜੀ, ਹਰਿਆਣਾ ਨੰਬਰ ਆ ਭਰਾ ਮੇਰਾ। ਮਗਰੈੜਾ ਮਗਰੂੜਾ ਬਹੁਤ ਸੋਹਣਾ ਰੀਜਨਲ ਟਰੈਕਟਰ ਆ ਸਾਰਾ, ਰੀਜਨਲ ਵਰਗਾ ਹੀ ਆ ਸਾਰਾ, ਸੋਹਣਾ ਟਰੈਕਟਰ।
ਇਹ 2,20,000 ਰੁਪਏ ਦਾ ਟਰੈਕਟਰ ਲੱਗਿਆ ਬਾਈ,
2005 ਮਾਡਲ ਹੈ। ਤੇ ਕਿੰਨੇ ਦਾ ਛੱਡ ਦਾਂਗੇ ਸ਼ਰਮਾ ਇਹ?
2,20,000।
220 ਦਾ।
ਮੌਕੇ ਤੇ ਹੁਣ ਦੇਖਾਂਗੇ।
ਤੇ ਆ ਗਿਆ 855।
ਉਸ ਤੋਂ ਬਾਅਦ 13 ਮਾਡਲ ਆ ਜੀ, ਕਿਰਲੋਸਕਰ ਇੰਜਣ ਆ, ਟਾਇਰ ਹੈਗਾ ਜੀ 75 ਨਾਲ,
ਹਾਂਜੀ, ਕਲੋਸ ਘਰ ਆ।
ਕਿਰਲੋਸਕਰ ਇੰਜਣ ਆ, ਸਾਰਾ ਜੈਨੂਅਨ ਟਰੈਕਟਰ ਓਰੀਜਨਲ ਬਾਈ, ਤੋਂ ਭਰਾ ਕੀ ਆ ਪੂਰਾ।
ਹਾਂਜੀ ਹਾਂਜੀ, ਸੋਹਣਾ ਟਰੈਕਟਰ ਆ ਪੂਰਾ।
ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜਾਊ।
ਹਾਂਜੀ,
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ। ਡੰਡਾ ਫੱਟੀ ਛਤਰੀ ਸਭ ਕੁਛ।
ਪੁਰਾਣਾ ਕੱਟਾ ਜੀ। ਠੀਕ ਹੈ
ਠੀਕ ਹੈ ਗੱਲ ਬਾਈ।
ਹਾਂਜੀ
4,65,000 ਰੁਪਏ ਡਿਮਾਂਡ ਆ, ਟਰੈਕਟਰ ਦੇ ਦਾਂਗੇ 4,40,000 ਰੁਪਏ।
ਹਾਂਜੀ, ਹਰਿਆਣਾ ਨੰਬਰ ਹੈ ਨਾ।
HR number, ਇਹਨੂੰ ਤੀ ਮਿਲ ਜੂ ਤਾਂ ਕੋਈ ਵੱਡੀ ਗੱਲ।
ਇਹ ਤੋਂ ਬਾਅਦ ਆ ਗਿਆ ਜੌਂਡੀਅਰ।
52 4।
ਡਿੱਕ ਡੁੱਕ ਜੇ ਸਾਰੇ ਵਿੱਚ ਹੀ ਹੈ,
ਹਾਂ ਹਾਂ, ਵਿੱਚੇ ਬਾਈ।
ਡੰਡਾ ਫੱਟੀ ਛਤਰੀ ਡਿੱਕ।
10 ਮਾਡਲ ਆ ਭੁੱਲਰ, ਜਸਪ੍ਰੀਤ ਤੇ ਸਾਰਾ ਸਮਾਨ ਆ, ਡੰਡਾ ਪੱਟੀ ਛਤਰੀ ਤੇ ਟਾਇਰ ਹੈਗੇ ਆ ਪਿਛਲੇ ਹੈਗੇ ਆ ਬਾਈ 85 ਪੈਸੇ
ਹਾਂਜੀ, ਸਾਈਡ ਗੇਅਰ ਆ। ਡਿੱਕ ਜੇ ਹੋਣਗੇ 10,000 ਦੇ ਤਾਂ ਨਾ, ਆ ਡਿੱਕ ਜੇ ਹੋਊ 10,000 ਦਾ ਤਾਂ।
ਹੈ। ਕਿੰਨੇ ਦੇ ਹੋਇਆ ਚਲਾ ਵਿੱਚ ਹੀ ਆਉਂਦੇ, ਪਿੱਛੇ ਆਪਾਂ ਦੇ ਦੂਗੇ।
ਹਾਂ, ਵਿੱਚ ਹੀ ਹੈ।
ਤੇ ਪੁਰਾਣਾ ਰੇਟਰ ਚ ਕੱਟਿਆ ਜਾਊ ਬਾਈ, ਤੇ ਐਨਓਸੀ ਮਿਲ ਜੂ, ਐਨਓਸੀ ਮਿਲ ਜੂ, ਨਾ ਹੋ ਜੂ ਟਰੈਕਟਰ।
10 ਮਾਡਲ ਆ, 4 ਲੱਖ ਤੇ 15,000 ਡਿਮਾਂਡ। ਹਾਂਜੀ,
ਤੇ ਮੈਂ ਯਾਰ ਫੋਨ ਸੁਣ,
ਕਿੰਨੇ ਕੁ ਦਾ ਛੱਡ ਦਿਓ ਕਿਰਾ ਦੱਸ ਦਿਓ?
ਇਹ ਦੇ ਦਾਂਗੇ ਯਾਰ 3,90,000 ਦਾ।
3,90,000 ਦਾ।
ਹੈਲੋ
ਮਾੜਾ ਜਿਹਾ ਦੇਖ ਲੈ, ਕੋਈ ਗੱਲ ਨਹੀਂ, ਚੱਲੀ ਜਾਣ ਦਿਓ।
ਹੈਲੋ
ਤੇ ਅੱਗੇ ਆ ਗਿਆ ਜੀ 855 ਸ਼ਰਮਾ ਜੀ।
ਹੈਲੋ, ਨਹੀਂ ਕਿੱਥੇ 855 ਖਾਧਾ ਕੀ ਹੈ ਤੇਰਾ?
ਆ 960।
960 ਬਾਈ। ਐਸੇ ਵੀ ਬਾਈ ਮਾਰ ਤੂੰ ਕੈਮਰਾ, ਖੁਦ ਹੱਡ ਵਧੀਆ ਲੱਗਿਆ ਹੋਇਆ ਬਾਈ, ਡੈਕ ਡੁੱਕ ਚੰਗਾ ਲੱਗਿਆ ਹੋਇਆ, ਚੰਗਾ ਲੱਗਿਆ ਹੋਇਆ ਵਿੱਚੇ ਸਾਰਾ ਕੁਝ।
ਹਾਂਜੀ, ਆ ਡਿੱਕ ਡੁੱਕ ਸਾਰਾ ਕੁਝ ਵਿੱਚ ਹੀ ਹੈ ਨਾ।
ਡੰਡਾ ਫੱਟੀ, ਡੰਡਾ ਫੱਟੀ ਵੀ ਹੈਗੀ ਹੈ ਬਾਈ।
40,000 ਦਾ ਤਾਂ ਇਹੀ ਹੈ ਜਗਾੜ। ਹਾਂਜੀ ਹਾਂਜੀ
ਠੀਕ ਹੈ ਗੱਲ। ਤੇ ਸ਼ੋਰੂਮ ਟਰੈਕਟਰ ਆ ਬਾਈ, ਪਿਛਲੇ ਚਾਰੇ ਟਾਇਰ ਹੀ ਹੈਗੇ 65 ਕੁ ਪੈਸੇ, 65 70 ਪੈਸੇ।
ਹਾਂਜੀ। ਇਹਦੇ ਗੇਅਰ ਜਾਂ ਇੱਕੋ ਹੀ ਹੈ ਨਾ? ਨਾ, ਦੋ ਆ।
ਇਹ ਸਾਈਡ ਗੇਅਰ ਹੁੰਦਾ 960 ਬਾਈ, ਤਗੜਾ ਬਹੁਤ ਹੁੰਦਾ ਕਹਿਣ ਨੂੰ।
ਦੋ ਆ, ਉਹਦਾ ਦੂਜਾ ਲੋ ਜਾ। ਬੜਾ ਘੈਂਟ ਟਰੈਕਟਰ ਆ ਨਾ।
ਡਬਲ ਡਿਸਟ੍ਰੀਬਿਊਟਰ ਆ ਤੇ ਸਾਰੇ ਫੰਕਸ਼ਨ ਹੀ ਹੁੰਦੇ ਆ ਬਾਈ ਇਹ ਟਰੈਕਟਰ ਦੇ।
ਹਾਂ, 18 ਮਾਡਲ ਆ, 5 ਲੱਖ ਤੇ 15,000 ਡਿਮਾਂਡ ਆ।
ਹਾਂਜੀ, 4,80,000 ਦਾ
ਕਿੰਨੇ ਕੁ ਦਾ ਛੱਡ ਦਾਂਗੇ ਆਪਾਂ ਇਹ? 4,80,000 ਦਾ।
ਯੈਸ ਨੋ ਯਾਰ।
ਅੱਗੇ ਆ ਗਿਆ 35 ਵਾਲਾ,
35 ਵਾਲਾ ਸੋਨਾਲੀਕਾ ਇਹਦਾ ਹੁਣ ਮੈਨੂੰ ਐਂ ਪਤਾ ਮਾਡਲ ਕਿਹੜਾ ਕੀ ਆ, ਪਤਾ ਪਤਾ ਨਹੀਂ ਯਾਰ।
ਇਹਦਾ ਬਾਈ ਦਾ ਹੋਰ ਦਾ। ਆਹ ਦੇਖ,
ਇੱਥੇ ਆ ਜਾ ਬਾਈ ਯਾਰ।
ਆਹ ਦੇਖ DI
ਤੇ 35 ਵਾਲਾ 2009 ਮਾਡਲ ਆ ਬਾਈ, ਟਾਇਰ ਪਿਛਲੇ ਹੈਗੇ ਆ 90 ਪੈਸੇ ਬਾਈ।
ਮੂਰਲੇ ਤਾਂ 40 45 ਆ ਨਾ।
ਆ ਯਾਰ ਕਿਹੜਾ ਮਾਡਲ ਹੈ? ਪਹਿਲਾਂ ਇਹੀ ਘੁਮਾ ਦੇਣਾ।
MRF ਦੇ ਟਾਇਰ ਆ ਭਰਾ ਮੇਰੇ, ਘੈਂਟ ਟਰੈਕਟਰ ਆ ਪੂਰਾ।
ਡੰਡਾ ਫੱਟੀ ਬਾਈ, ਛਤਰੀ ਸਭ ਕੁਝ ਨਾਲ ਆ।
ਆਹ ਦੇਖ ਲਓ, ਡੰਡਾ ਫੱਟੀ ਛਤਰੀ ਸਾਰਾ ਕੁਝ ਬਾਈ ਕਹਿੰਦਾ ਨਾਲ ਦੇਵਾਂਗੇ।
ਕਿੰਨਾ 2009 ਮਾਡਲ ਆ, 275 ਦੇ ਵਿੱਚ ਹੀ ਬਤਾਇਆ ਵੀ ਕਿੰਨੇ ਦਾ?
ਇਹ ਦੇ ਦਿਆਂਗੇ ਆਪਾਂ 2.45 ਦਾ।
245 ਦਾ,
2,40,000 ਦਾ ਟਰੈਕਟਰ ਲੈ ਜਾਓ ਬਾਈ।
240 ਦਾ।
ਤੇ ਇੰਨੇ ਦਾ ਮਾੜਾ ਹੀ ਸੋਹਣਾ ਬਹੁਤ ਆ। ਹੈਪੀ, ਇਹ ਕਿਹੜਾ ਮਾਡਲ ਆ ਵੀਰੇ?
ਠੀਕ ਆ ਜੀ, 9 ਮਾਡਲ ਆ।
99 ਆ। ਇਹ 99 ਮਾਡਲ ਆ। ਰੇਟ ਕੀ ਆ? ਰੇਟ ਨਹੀਂ ਪਤਾ ਵੀਰੇ ਆਪਾਂ ਨੂੰ ਯਾਰ। ਉਹ ਕਿੱਧਰ ਦਾ
ਚੱਲ ਇਹ ਸਾਡੇ ਯਾਰ ਇੱਧਰ ਆ ਦੱਸ।
ਫਾਰਮ ਬਾਈ,
ਇੰਡੋ ਫਾਰਮ
ਐਨਵੀ ਦਾ ਮਤਲਬ ਹੁੰਦਾ ਤਿੰਨ ਸਿਲੰਡਰ ਟਰੈਕਟਰ ਆ ਬਾਈ ਇਹ। ਠੀਕ ਹੈ, 14 ਦੇ ਟਾਇਰਾਂ ਵਾਲਾ
ਨਵੇਂ ਟਾਇਰ ਆ ਪੋਲੋ ਦੇ ਮਗਰਲੇ,
ਉਹਦਾ
ਘੈਂਟ ਟਰੈਕਟਰ ਆ ਪੂਰਾ ਭਰਾ ਮੇਰਾ।
ਪਾਵਰ ਸਟੀਅਰਿੰਗ ਦਾ ਟੌਪ ਮਾਡਲ ਆ, ਪੂਰਾ ਸੋਹਣਾ ਟਰੈਕਟਰ ਆ ਬਾਈ, ਨਵਾਂ ਟਰੈਕਟਰ ਆ।
ਹਾਂਜੀ, ਨਵਾਂ ਹੀ ਆ ਜਮਾ।
ਤੇ ਬਾਈ ਮਾਡਲ ਆ, 4,60,000 ਰੁਪਏ ਡਿਮਾਂਡ ਆ ਬਾਈ, 4.25 ਲੱਖ ਦਾ ਟਰੈਕਟਰ ਆਪਾਂ ਦੇ ਦਾਂਗੇ।
ਹਾਂਜੀ, 4.25 ਲੱਖ ਦਾ। ਅੱਗੇ ਆ ਗਿਆ ਸੋਨਾਲੀਕਾ 35
23 ਮਾਡਲ ਆ, ਠੀਕ ਹੈ। ਲੋਨ ਫਾਈਨੈਂਸ ਉਹਤੇ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ ਚ।
2023 ਹੈ, ਉਹ ਤੇ ਲੋਨ ਵੀ ਹੋ ਜੂਗਾ, ਇਹ ਤੇ ਵੀ ਹੋ ਜੂਗਾ।
ਹਾਂ, ਇਹ ਤੇ ਵੀ ਲੋਨ ਫਾਈਨੈਂਸ ਹੋ ਜੂ, ਪੁਰਾਣਾ ਵੀ। ਇਹ ਨਵਾਂ, ਬਿਲਕੁਲ ਨਵਾਂ ਬਾਈ, ਠੀਕ ਆ।
ਇਹਦਾ 23, ਇਹਦਾ 23 ਆ, 2023।
ਟਾਇਰ ਟੂਰ ਦੇਖ ਤੂੰ ਬਾਈ, ਇਹਦੇ ਨਵੇਂ ਹੀ ਪਏ ਆ ਜਮਾ।
ਟਾਇਰ ਤਾਂ ਜਮਾ ਮਾਂ ਦਿਆ ਪੁੱਤਾ, ਚੱਲੇ ਹੀ ਕੁਛ ਨਹੀਂ ਹੋਣਾ।
ਇਹ ਚੱਲਿਆ ਬਾਈ 700 ਘੰਟਾ ਚੱਲਿਆ ਟਰੈਕਟਰ, 709 ਘੰਟਾ,
ਕੁੱਲ 700
ਬਿਲਕੁਲ ਨਵਾਂ ਟਰੈਕਟਰ ਆ ਬਾਈ, ਟੌਪ ਮਾਡਲ ਆ ਸਿਕੰਦਰ ਆ।
ਨਵਾਂ ਯਾਰ,
ਤੇ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਦਾ ਬਾਈ।
ਘੈਂਟ ਟਰੈਕਟਰ ਆ ਭਰਾ ਮੇਰੇ ਪੂਰਾ।
ਹਜੇ ਤਾਂ ਯਾਰ ਤੂੰ ਜ਼ਰਾ ਦੇਖੀ ਮਗਰੈੜ ਤੇ ਮਾਰੀ, ਹਜੇ ਤੱਕ ਆਹ ਕਾਗਜ਼ ਵੀ ਨਹੀਂ ਲਾਏ ਦਿੱਤੇ ਕਿਤੇ।
ਹਾਂਜੀ
ਉਹ ਸਾਹਮਣੇ, ਉਹ ਸਾਹਮਣੇ ਕਾਗਜ਼ ਵੀ ਨਹੀਂ ਲਾਏ ਦਿੱਤੇ ਕਿਤੇ।
ਹਾਂਜੀ ਹਾਂਜੀ, ਨਵਾਂ ਹੀ ਆ ਜੀ, ਚੱਲੇ ਹੀ ਕੁਛ ਨਹੀਂ, ਚੱਲੇ ਹੀ ਕੁਛ ਨਹੀਂ।
710 9 ਘੰਟੇ ਚੱਲਿਆ, 10 ਮੰਗਦਾ ਚੱਲ।
ਕੀ ਡਿਮਾਂਡ ਮੁੱਲ?
5.25 ਡਿਮਾਂਡ ਆ ਬਾਈ, ਪੂਰੇ 5 ਲੱਖ ਦਾ ਟਰੈਕਟਰ ਦੇ, ਲੋਨ ਫਾਈਨੈਂਸ ਹੋ ਜੂਗਾ।
ਹਾਂਜੀ, ਪੂਰੇ 5 ਦਾ। ਠੀਕ ਹੈ ਜੀ। ਅੱਗੇ ਆ ਗਿਆ ਫੇਰ 60 ਵਾਲਾ,
ਤੇ ਪੁਰਾਣਾ ਉਸ ਤੋਂ ਬਾਅਦ ਆ ਗਿਆ MM ਮਾਸਟਰ ਮੈਲਜ, ਤਿੰਨ ਸਿਲੰਡਰ ਆ ਬਾਈ ਇਹ, 50 HP ਹੁੰਦਾ।
60 ਵਾਲਾ। ਹਾਂਜੀ,
ਟਾਇਰ ਹੈਗੇ ਇਹਦੇ ਬਾਈ 65 ਕੁ ਪੈਸੇ।
ਗੁੱਡੀਅਰ ਦੇ ਆ ਮਗਰਲੇ,
ਹਾਂਜੀ ਹਾਂਜੀ, ਤੇ ਸਾਰਾ ਰੀਜਨਲ ਆ।
ਘੈਂਟ ਟਰੈਕਟਰ ਆ।
ਗੇਅਰ ਹੀ ਦਾ ਓਕੇ ਆ ਬਾਈ, ਚਲਾ ਕੇ ਮੈਂ ਕਿ ਉਹਦੀ ਤਸੱਲੀ ਕਰਕੇ ਲੈ ਕੇ ਆਏ। ਇਹਦਾ ਲੋਨ ਫਾਈਨੈਂਸ ਨਹੀਂ ਹੋਣਾ।
ਹਾਂਜੀ,
2,75,000 ਡਿਮਾਂਡ ਆ ਬਾਈ।
275।
ਹਾਂ, ਇੱਕੋ ਹੀ ਰੇਟ ਕਹਾਂਗੇ, ਦੋ ਤਿੰਨ ਕਹਾਂਗੇ।
ਕਿਹੜਾ ਮਾਡਲ ਹੈ? ਕਿਹੜਾ ਮਾਡਲ ਹੈ?
9 2 ਲੱਖ ਤੇ
ਨੌ, ਇੱਕੋ ਹੀ ਗਏ ਫਿਰ।
40,000 ਦਾ ਦੇ ਦਾਂਗੇ।
ਠੀਕ ਆ। ਤੇ ਅੱਗੇ ਆ ਗਿਆ ਏਸੀ।
ਇਸ
ਏਸੀ ਦੀ ਬਹੁਤ ਲੋੜ ਆ ਅੱਜ ਕੱਲ੍ਹ, ਗਰਮੀ ਬਹੁਤ ਆ।
ਤਗੜੇ ਟਰੈਕਟਰ ਆ ਬਾਈ।
ਏਸੀ ਦੀ ਗਰਮੀ ਬਹੁਤ ਆ ਨਾ।
855 ਦਾ ਗੇਅਰ ਇੰਜਨ ਹੁੰਦਾ ਸਾਰਾ ਇਹਦਾ ਬਾਈ ਯਾਰ। ਤੇ ਚਾਰੇ ਟਾਇਰ ਨਵਿਆਂ ਵਰਗੀ ਆ ਬਾਈ, 90 ਪੈਸੇ ਤੇ 2013 ਮਾਡਲ, 2 ਲੱਖ ਤੇ 55, ਡੰਡਾ ਫੱਟੀ ਛਤਰੀ ਸਭ ਕੁਛ ਹੈਗਾ ਭੁੱਲਰ।
ਸਹੀ ਗੱਲ ਹੈ। ਹਾਂਜੀ, ਲੋਨ ਫਾਈਨੈਂਸ ਹੋ ਜੂ ਇਹ ਤੇ?
ਇਹ ਤੇ ਹੋ ਜੂਗਾ।
ਅੱਛਾ,
ਤੇ ਪੁਰਾਣਾ ਕੱਟਿਆ ਜਾਊ।
ਠੀਕ ਆ।
2,55,000 ਡਿਮਾਂਡ ਆ।
13 ਮਾਡਲ।
ਹਾਂ, ਤੇ 2.25 ਲੱਖ ਰੁਪਏ ਦਾ।
ਹਾਂ, ਠੀਕ ਹੈ ਜੀ। ਆਪਣਾ ਨੰਬਰ ਬੋਲ।
ਨੰਬਰ ਮੇਰਾ WhatsApp number ਹੈਗਾ 88729 45145 ਤੇ ਕਾਲਿੰਗ ਨੰਬਰ ਹੈਗਾ 94788 45145।
ਹਾਂਜੀ, ਸ਼ੇਅਰ ਦਾ ਕਹਿ ਦਿਓ ਬਾਈਆਂ ਨੂੰ, ਸ਼ੇਅਰ ਕਰਿਆ ਕਰ,
ਬਾਈ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਦੇ ਕਰੋ। ਗਰਮੀ 'ਚ ਬਾਈ ਬਹੁਤ ਬਹੁਤ ਮੱਥਾ ਮਾਰਦੇ ਵੀਰੇ, ਬੇਨਤੀ ਹੱਥ ਬੰਨ ਕੇ ਤੇ ਦੱਬ ਕੇ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਵੀ ਕਰਿਆ ਕਰੋ ਕਿਵੇਂ ਲੱਗਦੀ ਹੈ ਵੀਡੀਓ, ਸਾਡਾ ਮਨ ਜਾ ਵਧਿਆ ਰਹਿੰਦਾ ਬਾਈ।
ਗਰਮੀ ਬਹੁਤ। ਹਾਂ ਵੀਰ ਬਣ ਕੇ ਦੱਬ ਕੇ। ਹਾਂ, ਸਹੀ ਗੱਲ ਆ। ਐਨੇ ਨਾਲ ਵੀਡੀਓ ਬਣਾਉਣ ਨੂੰ ਜੀ ਕਰੀ ਜਾਂਦਾ।
ਤੇ ਬੇਨਤੀ ਆ ਬਾਈ ਮੁੱਲ ਪਾਇਆ ਕਰੋ ਸਾਡਾ ਗਰਮੀ 'ਚ ਮਰਨ ਦਾ,
ਹਾਂ, ਐਨੇ ਨਾਲ ਜੀ ਜਾ ਕਰਦਾ ਜੀ ਵੀਡੀਓ ਬਣਾਈ ਆਪਣੇ ਭਰਾਵਾਂ ਵਾਸਤੇ।
ਹੌਸਲਾ ਵਧਿਆ ਹੁੰਦਾ ਸਾਡਾ।
ਹਾਂ, ਹੌਸਲਾ ਵੱਧ ਜਾਂਦਾ ਜੀ।
ਤੇ ਪੁਰਾਣਾ ਟਰੈਕਟਰ ਵੀ ਕੱਟੇ ਜਾਂਦੇ ਆ ਬਾਈ, ਲੋਨ ਫਾਈਨੈਂਸ ਵੀ ਕਰਾ ਦਾਂਗੇ ਤੇ ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ ਟਰੈਕਟਰ ਦਾ।
ਠੀਕ ਹੈ ਜੀ,
ਪੁਰਾਣਾ ਉਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੋਊਗਾ। ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ ਹੈ ਨਹੀਂ, ਵੇਚ ਕੇ ਪੈਸੇ ਦੇ ਦਿਓ।
ਨਹੀਂ ਆਪਦਾ ਵੇਚ ਕੇ ਪੈਸੇ ਦੇ ਦੇ। ਨਹੀਂ ਆਪਦਾ ਵੇਚ ਕੇ।
8 ਦਿਨ ਤੁਹਾਨੂੰ ਦਿੱਤੇ, 10 ਦਿਨ ਦਿੱਤੇ।
ਹਾਂ, ਸਹੀ ਸਹੀ ਗੱਲ, ਠੀਕ ਹੈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।